ਸਤਿ ਸ਼੍ਰੀ ਅਕਾਲ, SMZ news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਧੀ ਹਾਜ਼ਰ ਹਾਂ ਇੱਕ ਵਾਰ ਫਿਰ ਟੌਪ 20 ਖਬਰਾਂ ਦੇ ਨਾਲ। ਨਜ਼ਰ ਮਾਰਦੇ ਹਾਂ ਸੂਬੇ ਤੋਂ ਲੈ ਕੇ ਦੇਸ਼ ਵਿਦੇਸ਼ ਦੀਆਂ ਮੁੱਖ ਸੁਰਖੀਆਂ ਤੇ। ਮਾਡਲ ਸਿਮਰ ਸੰਧੂ ਦੇ ਹੱਕ 'ਚ ਆਏ ਰੇਸ਼ਮ ਸਿੰਘ ਅਨਮੋਲ, ਬੁਰਾ ਭਲਾ ਬੋਲਣ ਵਾਲਿਆਂ ਨੂੰ ਪਾਈ ਝਾੜ। 13-0 ਦਾ ਟੀਚਾ, ਵਲੰਟੀਅਰਾਂ 'ਚ ਜਿੱਤ ਦਾ ਜੋਸ਼ ਭਰਨਗੇ CM ਮਾਨ। ਮੋਗਾ ਤੇ ਜਲੰਧਰ 'ਚ ਅੱਜ ਹੋਵੇਗੀ ਰੈਲੀ। ਰੂਹ ਕੰਬਾਊ ਹਾਦਸਾ, Punjab ਪੁਲਿਸ ਦੇ ACP ਤੇ ਗਨਮੈਨ ਜਿੰਦਾ ਸੜੇ। ਸਕਾਰਪੀਓ ਨਾਲ ਟੱਕਰ ਤੋਂ ਬਾਅਦ ਫੋਰਚੂਨਰ ਨੂੰ ਲੱਗੀ ਅੱਗ, ਡਰਾਈਵਰ ਜ਼ੇਰੇ ਇਲਾਜ। ਭਾਖੜਾ ਨਹਿਰ 'ਚ ਡਿੱਗੀ ਗੱਡੀ, ਕਾਰ ਤੋਂ 50 ਮੀਟਰ ਦੂਰ ਮਿਲੀ ਇੱਕ ਨੌਜਵਾਨ ਦੀ ਦੇਹ, ਬਚਾਅ ਕਾਰਜ ਜਾਰੀ। ਚੂਹਿਆਂ ਦਾ ਖਤਰਾ ਮਨੁੱਖੀ ਅਧਿਕਾਰ ਕਮਿਸ਼ਨ ਤੱਕ ਪਹੁੰਚਿਆ, ਚੇਅਰਪਰਸਨ ਨੇ ਖੁਦ ਹੀ ਕਾਰਵਾਈ ਕੀਤੀ, ਅਧਿਕਾਰੀਆਂ ਤੋਂ ਮੰਗੀ ਰਿਪੋਰਟ, ਅਗਲੀ ਤਰੀਕ 22 ਮਈ। ਐਕਸ ਨੇ ਜਲੰਧਰ ਤੋਂ ਕਾਂਗਰਸੀ ਵਿਧਾਇਕ ਦੀ ਪੋਸਟ ਡਿਲੀਟ ਕੀਤੀ। ਪ੍ਰਗਟ ਸਿੰਘ ਨੇ ਕਿਸਾਨਾਂ ਦੇ ਹੱਕ 'ਚ ਕੀਤਾ ਸੀ ਕੰਮ, ਸਰਕਾਰੀ ਹੁਕਮਾਂ ਤੇ ਕਾਰਵਾਈ। ਮਾਨਸਾ 'ਚ ਕੈਮਿਸਟਾਂ ਤੇ ਫਾਇਰਿੰਗ ਤੋਂ ਬਾਅਦ ਪੁਲਿਸ ਦਾ ਐਕਸ਼ਨ, ਐਨਕਾਊਂਟਰ ਦੇ ਦੌਰਾਨ 4 ਗੈਂਗਸਟਰ ਅਰੈਸਟ, ਜਵਾਬੀ ਫਾਇਰਿੰਗ 'ਚ 2 ਜ਼ਖਮੀ। ਫਾਜ਼ਿਲਕਾ 'ਚ ਰਿਕਸ਼ਾ ਚਾਲਕਾਂ 'ਚ ਲਾਠੀਆਂ ਨਾਲ ਹੋਈ ਲੜਾਈ, ਸਟੇਸ਼ਨ ਦੇ ਬਾਹਰ ਬੈਠਣ ਨੂੰ ਲੈ ਕੇ ਹੋਇਆ ਝਗੜਾ, 2 ਵਿਅਕਤੀ ਜ਼ਖਮੀ। ਬਟਾਲਾ ਪੁਲਿਸ ਨੂੰ ਮਿਲੀ ਵੱਡੀ ਸਫਲਤਾ, ਪਤੀ ਪਤਨੀ ਨੂੰ 30 ਲੱਖ ਰੁਪਏ ਦੀ ਜਾਲੀ ਕਰੰਸੀ ਸਣੇ ਕੀਤਾ ਕਾਬੂ। ਮਨੀਸ਼ ਸਿਸੋਦੀਆ ਨੂੰ ਅਦਾਲਤ ਤੋਂ ਨਹੀਂ ਮਿਲੀ ਰਾਹਤ, 18 ਅਪ੍ਰੈਲ ਤੱਕ ਮੁੜ ਵਧੀ ਨਿਆਇਕ ਹਿਰਾਸਤ। ਬੱਚਾ ਚੋਰੀ ਕਰਨ ਵਾਲੇ ਗੈਂਗ ਦਾ ਪਰਦਾਫਾਸ਼, CBI ਨੇ ਮਾਰੇ ਛਾਪੇ, 8 ਬੱਚਿਆਂ ਨੂੰ ਛੁਡਵਾਇਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਭਾਜਪਾ ਦੇ ਸਥਾਪਨਾ ਦਿਵਸ ਤੇ ਦੇਸ਼ ਭਰ ਦੇ ਵਰਕਰਾਂ ਨੂੰ ਦਿੱਤੀ ਵਧਾਈ। ਭਾਜਪਾ ਵਰਕਰਾਂ ਦੀ ਬੱਸ ਤੇ ਟੁੱਟ ਕੇ ਡਿੱਗੀ ਬਿਜਲੀ ਦੀ ਤਾਰ, ਪੂਰੀ ਗੱਡੀ 'ਚ ਫੈਲਿਆ ਕਰੰਟ ਤੇ ਫਿਰ ਸਵਾਰ ਸਨ 60 ਲੋਕ। ਬੰਗਾਲ ਦੇ ਮੇਦਿਨੀਪੁਰ 'ਚ NIA ਦੀ ਟੀਮ ਤੇ ਹਮਲਾ, ਲੋਕਾਂ ਨੇ ਅਧਿਕਾਰੀਆਂ ਨੂੰ ਡੰਡਿਆਂ ਨਾਲ ਰੋਕਿਆ। ਮਮਤਾ ਨੇ ਕਿਹਾ, NIA ਨੇ ਖੁਦ ਔਰਤਾਂ ਤੇ ਹਮਲਾ ਕੀਤਾ ਹੈ। ਚੋਣਾਂ ਤੋਂ ਪਹਿਲਾਂ ਲਾਲੂ ਯਾਦਵ ਨੂੰ ਵੱਡਾ ਝਟਕਾ, MP court ਨੇ ਜਾਰੀ ਕੀਤਾ ਗ੍ਰਿਫਤਾਰੀ ਵਾਰੰਟ। ਸੋਨੀਆ ਨੇ ਜੈਪੁਰ ਵਿੱਚ ਕਿਹਾ, ਮੋਦੀ ਆਪਣੇ ਆਪ ਨੂੰ ਮਹਾਨ ਸਮਝਦੇ ਹਨ, ਉਹ ਲੋਕਤੰਤਰੀ ਨਿਯਮਾਂ ਦੀ ਉਲੰਘਣਾ ਕਰ ਰਹੇ ਹਨ ਅਤੇ ਉਸ ਨੂੰ ਡਰਾ ਰਹੇ ਹਨ। ਦੇਸ਼ ਕੁਝ ਕੁ ਲੋਕਾਂ ਦੀ ਜਾਇਦਾਦ ਨਹੀਂ ਹੈ। ਭਾਰਤ ਨੇ ਕਿਹਾ, ਕੈਨੇਡਾ ਦੀਆਂ ਚੋਣਾਂ 'ਚ ਦਖਲਅੰਦਾਜ਼ੀ ਦੇ ਦੋਸ਼ ਬੇਬੁਨਿਆਦ। ਕਿਹਾ, ਕੈਨੇਡਾ ਸਾਡੇ ਮਾਮਲਿਆਂ 'ਚ ਦਖਲ ਦੇ ਰਿਹਾ ਹੈ। ਚੀਨ ਅਤੇ ਰੂਸ ਤੇ ਵੀ ਦੋਸ਼ ਲੱਗੇ ਸਨ। ਅਮਰੀਕਾ 'ਚ ਇੱਕ ਹੋਰ ਭਾਰਤੀ ਵਿਦਿਆਰਥੀ ਦੀ ਮੌਤ, 3 ਮਹੀਨਿਆਂ 'ਚ 10 ਮੌਤਾਂ। ਚੋਣਾਂ 'ਚ ਅੜਿੱਕਾ ਪਾਉਣ ਦੀ ਤਿਆਰੀ 'ਚ ਚੀਨ, AI ਨਾਲ ਰਚੇਗਾ ਖੇਡ, ਰਿਪੋਰਟ 'ਚ ਹੋਇਆ ਖੁਲਾਸਾ। IPL ਦੇ ਯੁਵਾ ਸਟਾਰ ਸ਼ਸ਼ਾਂਕ ਸਿੰਘ ਦਾ ਇੰਟਰਵਿਊ, IPS ਪਿਤਾ ਨੇ ਘਰ 'ਚ ਪਿੱਚ ਬਣਵਾਈ, ਭੋਪਾਲ ਤੋਂ ਹੋਈ ਸੀ ਕ੍ਰਿਕਟ ਦੀ ਸ਼ੁਰੂਆਤ। ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਮੈਨੂੰ ਦਿਓ ਇਜਾਜ਼ਤ, ਫੇਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਦੇਖਦੇ ਰਹੋ SMZ news.